ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਾੜਾ ਭਾਈ ਕਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੇੜੇ ਮੁੱਦਕੀ ਸ਼ਹਿਰ ਮੇਨ ਕਸਬਾ ਆ ਜਾਂਦਾ ਵੀਰ ਹਰਾਂ ਨੂੰ। ਘਰੇਲੂ ਪਰਿਵਾਰ ਕੋਲੇ ਪਸ਼ੂ ਘਰੇ ਰੱਖੇ ਤੇ ਉਹਨਾਂ ਚੋਂ ਤਿੰਨ ਵਹਿੜਾਂ ਗਾਵਾਂ ਵਿਕਰੀ ਵਾਲੀਆਂ ਸੇਲ ਆ। ਆ ਸੂਣ ਵਾਲੀ ਆ, ਕਿੰਨਾ ਟਾਈਮ ਬਾਕੀ ਆ ਇਹਦਾ ਲੇਖਾ ਜੋਖਾ, ਤੇ ਆਹ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਤੇ ਕਿੰਨਾ ਕਿੰਨਾ ਦੁੱਧ ਆ ਇਹਨਾਂ ਦਾ ਲੇਖਾ ਜੋਖਾ। ਤਿੰਨ ਗਾਵਾਂ ਵਹਿੜਾਂ ਵਿਕਰੀ ਵਾਲੀਆਂ, ਜਿਹੜੀ ਵੀ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਸੰਮੇ ਵੀਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਠੀਕ ਹੈ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ ਵੀਰੇ।
ਆਪਣਾ ਨਾਂ ਤੇ ਐਡਰੈਸ ਦੱਸੀਏ।
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ, ਪਿੰਡ ਵਾੜਾ ਭਾਈ ਕਾ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਤੇ ਨੰਬਰ ਮੇਰੇ ਵੀਰ ਦਾ
78146 ਜੀ 71775 ਜੀ।
ਇੱਕ ਵਾਰੀ ਹੋਰ ਰਿਪੀਟ ਕਰੀਏ,
78146 71775 ਜੀ।
ਇਹਦੇ ਤੇ ਕਰੇ ਸੰਪਰਕ ਜਿਹੜਾ ਸੱਜਣ ਗਾਈਆਂ ਖਰੀਦਣੀਆਂ ਚਾਹਵੇ, ਹੈ ਨਾ?
ਹਾਂਜੀ ਹਾਂਜੀ।
ਤੇ ਇਹਦਾ ਕੀ ਹਿਸਾਬ ਆ?
ਇਹ ਬਾਈ ਗਹਿਰਾ ਹੈ, ਪਹਿਲੇ ਸੂਏ ਮੇਰੇ ਕੋਲ ਹੀ ਸੀ ਜੀ।
ਠੀਕ ਆ।
ਤੇ ਪਹਿਲੇ ਸੂਏ ਦਿੱਤਾ ਸੀ ਇਹਨੇ 9-10 ਕਿਲੋ ਦੁੱਧ ਦਿੱਤਾ ਸੀ ਜੀ।
9-10 ਕਿਲੋ ਦੁੱਧ ਦਿੱਤਾ ਪਹਿਲੇ ਸੂਏ, ਹੁਣ ਦੂਜਾ
ਹਾਂਜੀ ਹਾਂਜੀ, ਹੁਣ ਦੂਜੇ ਸੂਏ ਹੈ ਜੀ।
ਕਿੰਨਾ ਚਿਰ ਪਿਆ ਇਹਦਾ ਸੂਣ ਚ?
ਇਹਦੇ 10 ਕੁ ਦਿਨ ਪਏ ਆ ਜੀ।
ਅੱਛਾ, ਹਜੇ 10 ਦਿਨ ਪਏ ਆ।
ਹਾਂਜੀ ਹਾਂਜੀ ਹਾਂਜੀ।
ਬਣ ਵਧੀਆ ਜਾਂਦੀ ਥੱਲਿਓਂ,
ਹਾਂਜੀ ਹਾਂਜੀ, ਬਹੁਤ ਸੋਹਣੀ ਬਣ ਜਾਂਦੀ ਹੈ ਜੀ।
ਚੋਣ ਚਾਣ ਨੂੰ ਠੰਡੀ ਆ
ਹਾਂਜੀ ਹਾਂਜੀ, ਵਧੀਆ ਸੀਲ ਹੈ ਜੀ।
ਵੀ ਚੋਂਦਾ ਰਿਹਾ ਤੂੰ ਤਾਂ ਪਿਛਲਾ ਸੂਆ ਚੋਇਆ, ਥਣਾ ਥੁਣਾ ਲੋਕ ਕੇ ਜਮਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ ਸੀ। ਹਾਂਜੀ, ਓਕੇ ਹੈ ਜੀ।
ਠੀਕ ਆ।
ਹਾਂਜੀ
ਤੇ ਤੋਰ ਕਰਾ ਦਈਏ ਇਹਦੀ ਚੈੱਕ, ਕੱਢੀ ਮਾੜੀ ਜੀ ਪਰੇ ਨੂੰ, ਇਹਨੂੰ ਖੋਲੀ।
ਹਾਂਜੀ ਹਾਂਜੀ।
ਸੱਜਣੋ, ਘਰੇ ਦੁੱਧ ਤੇ ਲਾਉਣ ਨੂੰ ਗਾਂ ਕਈ ਵਾਰੀ ਕਈ ਸੱਜਣਾ ਭਾਲਦੇ ਆ ਤੇ ਆਹ ਕਰਿਓ ਸੰਪਰਕ। 11 10 12 ਦਿਨ ਲੈ ਜੂਗੀ, ਲੇਵਾ ਸੋਹਣਾ ਤਿਆਰ ਕਰਦੀ ਆਉਂਦੀ ਆ, ਕਰੂਗੀ। ਦੁੱਧ ਜਿਹੜਾ ਚੋਇਆ ਵੀਰ ਨੇ ਤੁਹਾਨੂੰ ਦੱਸਤਾ ਵੀ 9-10 ਕਿਲੋ ਦੁੱਧ ਮੈਂ ਚੋਇਆ। ਬਾਕੀ ਸੀਲ ਸਾਊ ਆ, ਛੋਟੇ ਜਿਹੇ ਰੱਸੀ ਨਾਲ ਹੀ ਬੱਧੀ ਦੇਖ ਲਓ, ਜਿੱਥੇ ਨੂੰ ਲੈ ਗਿਆ ਵੀਰ ਉਧਰ ਨੂੰ ਜਾ ਵੜੀ ਆ, ਮਗਰ ਵੀ ਉਵੇਂ ਭੱਜਾ ਨੱਸੀ ਵਾਲੀ ਨਹੀਂ। ਤੇ ਸਮੇਂ ਕੀ ਰੇਟ ਇਹਦਾ ਕਰੇਗਾ ਇਹਦਾ?
ਬਾਈ ਰੇਟ ਛੋਟਾ ਜਿਹਾ ਹੀ ਹੈ ਜੀ।
ਠੀਕ ਆ,
ਹਾਂ, ਇਹਦਾ 25,000 ਰੇਟ ਜੀ।
25,000 ਰੇਟ ਮੰਗਦੇ ਆਪਾਂ, ਆਏ ਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ, ਕਰ ਦਿਆਂਗੇ ਜੀ।
ਧੰਨਵਾਦ। ਤੇ ਉਹ ਕਾਲੀ ਦਾ ਦੱਸ ਕੀ ਹਿਸਾਬ ਆ?
ਇਹ ਬਾਈ 2 ਮਹੀਨਿਆਂ ਦੀ ਸੂਈ ਵੀ ਹੈ।
ਅੱਛਾ, ਓਕੇ, 2 ਮਹੀਨਿਆਂ ਦੀ ਸੂਈ ਆ,
ਹਾਂਜੀ ਹਾਂਜੀ, 9 ਕਿਲੋ ਦੁੱਧ ਹੈ।
9 ਕਿਲੋ ਦੁੱਧ ਆ ਤੇ ਬੱਚਾ ਇਹਦਾ ਹੈ ਨਹੀਂ।
ਹਾਂ ਬਾਈ। ਬੱਚਾ ਹੈ ਨਹੀਂ ਜੀ।
ਓਕੇ, 2 ਮਹੀਨਿਆਂ ਦੀ ਸੂਈ, 9 ਕਿਲੋ ਦੁੱਧ ਆ।
ਹਾਂਜੀ ਹਾਂਜੀ ਵੀਰੇ।
ਤੋਰੇ ਦੀ ਵੀ ਕਰਾ ਦੇ ਚੈੱਕ। ਸੂਆ ਤਾਂ ਦੂਜਾ ਕੀ ਆ, ਵੈੜ ਹੀ ਆ?
ਹਾਂਜੀ ਹਾਂਜੀ, ਦੂਜਾ ਕਸੂਆ ਜੀ।
ਥਣਾ ਥੁਣਾ ਲਓ ਓਕੇ ਨਾ ਜਮਾ?
ਮੈਂ ਨਾ ਬਿਲਕੁਲ ਜੀ ਸਾਫ਼ ਹੱਥਾਂ ਜੀ।
ਬਾਕੀ ਸੂਈ ਇਹ ਤਾਂ ਚੋ ਵੀ ਸਕਦਾ ਅਗਲਾ ਜਿਹਨੇ ਪੈਸੇ ਲਾਉਣੇ ਹਨਾ।
ਹਾਂਜੀ ਹਾਂਜੀ। ਹਾਂ ਬਿਲਕੁਲ ਵੀਰੇ।
ਓਕੇ, ਲੈ ਸੱਜਣੋ, ਕਾਲੇ ਰੰਗ ਦੀ ਵਹਿੜ ਆ, ਬਰੀਕ ਚਮੜੀ ਆ ਜਮਾਂ ਹੀ, 9 ਦੁੱਧ ਆ, ਸੂਆ ਦੂਜਾ, 2 ਮਹੀਨਿਆਂ ਦਾ ਸੂਆ, ਬੱਚਾ ਹੈ ਨਹੀਂ।
ਆਓ ਜੀ।
ਬਾਕੀ ਤੁਹਾਨੂੰ ਲੇਵਾ ਭਾਂਡਾ ਹਰਾ ਦੱਸਦਾ ਹੋਊਗਾ ਵੀ ਕਿੰਨੇ ਕੁ ਟਾਈਮ ਦਾ ਸੂਆ, ਉਹ ਸਾਰੇ ਭੈਣਾਂ ਭਰਾ ਗੈਸ ਲਾ ਸਕਦੇ ਆ। ਸਾਹਿਬ, ਇਹਦਾ ਕੀ ਰੇਟ?
ਇਹ ਦੇ ਦਿਆਂਗੇ ਜੀ, 26,000 ਦੀ ਦੇ ਦਿਆਂਗੇ ਜੀ।
ਇਹ 26,000 ਦੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਆ ਡੱਬੀ ਹੈ ਨਾ, ਇਹਦਾ ਕੀ ਲੇਖਾ ਜੋਖਾ, ਇਹਦਾ ਵੀ ਦੱਸ ਭੈਣਾਂ ਭਰਾਵਾਂ ਨੂੰ।
ਹਾਂਜੀ, ਇੱਕ ਆਹ ਡੱਬੀ ਹੈ ਜੀ। ਇਹ ਦੋਨੇ ਇਕੱਠੀਆਂ ਹੀ ਸੂਈਆਂ ਸੀ।
ਅੱਛਾ, ਇਹਨੂੰ ਵੀ 2 ਮਹੀਨੇ ਹੋਏ ਆ।
ਹਾਂ ਹਾਂਜੀ ਹਾਂਜੀ।
ਠੀਕ ਆ।
ਤੇ ਇਹਦੇ ਥੱਲੇ ਦੁੱਧ 8 ਕਿਲੋ ਹੈ ਜੀ।
8 ਕਿਲੋ ਦੁੱਧ ਇਹਦੇ ਥੱਲੇ।
ਹਾਂਜੀ, ਤੇ ਇੱਕ ਇਹ ਨਾ ਇੱਕ ਹੱਥ ਨਾਲ ਚੋਣੀ ਪੈਂਦੀ ਹੈ ਜੀ।
ਓਕੇ, ਇਹ ਕੀ ਚੱਕਰ ਆ?
ਹਾਂ, ਜਿਹੜੀ ਗੱਲ ਦੱਸਣ ਵਾਲੀ ਹੈ ਉਹ ਆਪਾਂ ਸਾਫ਼ ਹੀ ਦੱਸ ਦਈਏ, ਕਿਉਂ ਬਾਅਦ 'ਚ ਅਗਲਾ ਪੁੱਛਦਾ, 100 ਗੱਲਾਂ ਹੁੰਦੀਆਂ ਜੀ।
ਹਾਂ, ਚੋਣ ਆ ਜੇ ਇੱਕ ਹੱਥ ਨਾਲ, ਮਤਲਬ
ਹਾਂਜੀ ਹਾਂਜੀ। ਇੱਕ ਹੱਥ ਨਾਲ ਵੀ ਧੂੜਾ ਪਾ ਕੇ ਤੇ ਚੋਣੀ ਪੈਂਦੀ ਆ।
ਵੀ ਕਈ ਵਾਰੀ ਹਿੱਲ ਜਾਂਦੀ ਆ ਵੀ ਲੱਤ ਮਾਰ ਕੇ ਦੁੱਧ ਨਾ ਡੋਲ ਦੇ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਫੈਟ ਫੂਟ ਚੰਗੀ ਆਉਂਦੀ 40-45 ਦੀ, ਤੇ ਦੁੱਧ 8 ਕਿਲੋ ਹੈਗਾ ਜੀ।
ਅੱਛਾ, 8 ਕਿਲੋ ਚੋਣੀ ਪੈਂਦੀ ਤਰੀਕੇ ਨਾਲ, ਫੁਰਤੀ ਨਾਲ।
ਹਾਂਜੀ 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 ਹਾਂਜੀ।
ਇਹਦੇ ਕਿੰਨੇ ਪੈਸੇ ਫਿਰ?
ਇਹਦਾ ਬਸ ਹਿਸਾਬ ਜਿਹਦਾ ਰੇਟ ਹੈ ਜੀ, 15,000 ਦੀ ਦੇ ਦਿਆਂਗੇ ਜੀ।
15,000 ਦੀ ਦੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਭਾਈ।
ਵੀ ਚੋਣੀ ਇੱਕ ਹੱਥ ਨਾਲ ਪੈਂਦੀ, ਜੱਗ ਨਾ।
ਹਾਂਜੀ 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 ਹਾਂਜੀ। ਦੁੱਧ 8 ਕਿਲੋ ਹੈ ਨੈਟ, ਤੇ 45 ਦੀ ਫੈਂਟ ਆਉਂਦੀ ਜੀ।
8 ਕਿਲੋ ਦੁੱਧ ਆ, 45 ਦੀ ਫੈਂਟ ਆਉਂਦੀ ਹੈ, ਬਸ ਚੋਣ ਦਾ ਹੀ ਆ ਥੋੜਾ ਜਿਹਾ, ਬਾਕੀ ਚੰਗੀ ਸੀ।
ਹਾਂਜੀ ਹਾਂਜੀ ਹਾਂਜੀ।
ਓਕੇ, ਧੰਨਵਾਦ ਆ ਤੇਰਾ, ਆਪਾਂ ਕਿਹੜਾ ਚੋ ਕੇ ਵੇਖੀ, ਤੂੰ ਦੱਸਿਆ, ਚੰਗੀ ਗੱਲ ਕੀਤੀ ਹੈ ਹਨਾ।
ਹਾਂਜੀ ਜੀ। ਹਾਂਜੀ ਭਾਈ।
ਇਹਦਾ 15,000 ਰੁਪਈਆ, ਉਹਦੇ ਚੋਂ ਵੀ ਪਿਆਰ ਮੁਹੱਬਤ।
ਹਾਂਜੀ ਹਾਂਜੀ।
ਇਹਦਾ 26,000 ਹਨਾ।
ਹਾਂਜੀ ਹਾਂਜੀ ਭਾਈ।
ਠੀਕ ਆ, ਧੰਨਵਾਦ ਆ। ਲੈ ਵੀ ਸੱਜਣੋ, ਇਹ ਤਿੰਨ ਜਾਨਵਰ ਇੱਥੇ ਆ ਵਿਕਰੀ ਆ, ਇੱਕ ਹੋਰ।
ਇੱਕ ਟਰੈਕਟਰ ਆਪਣਾ ਜੀ, ਵਿੱਚ ਹੀ ਪਾ ਦਿਓ।
ਅੱਛਾ, ਓਕੇ ਓਕੇ ਓਕੇ, ਪਾ ਦਿੰਨੇ, ਪਾ ਦਿੰਨੇ ਆ। ਸੱਜਣੋ, ਗੈਰ ਕਈ ਵਾਰੀ ਕੋਈ ਸੱਜਣ ਭਾਲਦਾ ਤੇ ਇਹਦਾ 25,000 ਰੇਟ ਰੱਖਿਆ ਵੀਰ ਨੇ। ਬਾਕੀ ਕਿੱਥੇ ਤੁਹਾਡਾ ਸੌਦਾ ਹੋ ਜੇ, ਉਹ ਤੁਸੀਂ ਜ਼ਰੂਰ ਸੰਪਰਕ ਕਰਿਓ। ਬਾਕੀ ਸੀਲ ਸਾਊ ਆ, ਓਕੇ ਰਿਪੋਰਟ ਗਊ ਆ, ਰੱਖਣ ਵਾਲੀ ਆ, ਮੱਝ ਦੀ ਮੱਝ ਤੇ ਗਾਂ ਦੀ ਗਾਂ। ਅੱਛਾ, ਇੱਕ ਆ ਸਮੇਂ ਟਰੈਕਟਰ ਵੀ ਆ, ਫਾਰਮ ਟਰੱਕ 60।
ਹਾਂਜੀ ਹਾਂਜੀ ਬਾਈ।
ਇਹ ਕਿਹੜਾ ਮਾਡਲ ਮੂਡਲ ਆ ਤੇ ਕੀ ਹਿਸਾਬ ਕਿਤਾਬ, ਦੱਸ ਭੈਣਾਂ ਭਰਾਵਾਂ ਨੂੰ।
ਇਹ 99 ਮਾਡਲ ਹੈ ਜੀ।
99 ਮਾਡਲ।
ਹਾਂਜੀ ਬਾਈ।
ਠੀਕ ਆ।
ਹਾਂਜੀ।
ਇੰਜਨ ਗੇਅਰ ਦਾ ਓਕੇ ਜਮਾ?
ਮੈਂ ਨਾ ਜੀ ਜਮਾਂ ਸਾਫ਼ ਹੈ ਜੀ।
ਵੀ ਚੱਲਦਾ ਓਕੇ ਰਿਪੋਰਟ ਆ, ਵੀ ਮਾਰੇ ਗੇਅਰ ਤੇ ਜਿੱਧਰ ਮਰਜ਼ੀ ਜੋੜ ਦੇ।
ਜਮਾਂ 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 ਸਾਫ਼। ਹਾਂਜੀ ਹਾਂਜੀ ਬਾਈ, ਜਮਾਂ ਸਾਫ਼ ਹੈ।
ਸੀਜ਼ਨ ਆ ਹੁਣ ਤਾਂ ਹਨਾ।
ਹਾਂਜੀ ਹਾਂਜੀ।
ਓਕੇ ਓਕੇ ਓਕੇ, 99 ਮਾਡਲ ਆ। ਤੇ ਬਾਕੀ ਜਿਹੜੀਆਂ ਜਿਹੜੀਆਂ ਚੀਜ਼ਾਂ ਇਹਦੇ ਨਾਲ ਲੱਗੀਆਂ ਇਹ ਦੇਵਾਂਗੇ ਹਨਾ, ਜਿਹੜਾ ਕੋਈ ਭੈਣ ਭਰਾ ਖਰੀਦਣੀ ਚਾਹੁੰਦਾ ਹਨਾ।
ਹਾਂਜੀ, 99। ਹਾਂ ਹਾਂ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਠੀਕ।
ਤੇ ਇਹਦਾ ਨਾਂ ਨੂੰ ਦਾ ਕਿਵੇਂ ਹੁੰਦਾ ਚੱਕਰ ਵੀ ਤੇਰੇ ਕਿ ਪਿੱਛੇ ਹੀ ਐਫਟੀਡੈਵਟ ਆਪਣੇ ਕੋਲੇ?
ਹਾਂਜੀ, ਆਪਣੇ ਕੋਲੇ ਐਫੀਡੇਵਿਟ ਹੈ ਜੀ।
ਐਫਟੀਡੈਵਟ, ਠੀਕ ਹੈ, ਠੀਕ ਹੈ, ਠੀਕ ਓਕੇ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਕੀਤਾ?
ਇਹਦਾ ਰੇਟ ਕੀਤਾ ਜੀ 195 ਜੀ।
1,95,000।
ਹਾਂਜੀ ਹਾਂਜੀ ਬਾਈ,
ਬਾਕੀ ਟਾਇਰ ਟੂਰ ਹੁਣ ਕੀ ਦੱਸੀਏ ਭੈਣਾਂ ਭਰਾਵਾਂ ਨੂੰ ਕਿੰਨੇ ਕਿੰਨੇ ਆ ਹਨਾ।
ਆਹ ਸਾਹਮਣੇ ਹੀ ਹੈ ਜੀ, ਵੇਖ ਲਓ ਤੁਸੀਂ।
ਬਾਕੀ ਜਿਹੜਾ ਸੱਜਣ ਆਉਂਦਾ ਹਨਾ, ਉਹ ਆਪਦਾ ਆ ਕੇ ਵੇਖ ਕੇ ਤਸੱਲੀ ਕਰ ਲੇ।
ਹਾਂ ਹਾਂ, ਬਸ ਆ। ਹਾਂਜੀ, ਬਿਲਕੁਲ ਬਿਲਕੁਲ ਬਾਈ।
ਲੈ ਵੀ ਸੱਜਣੋ, ਇੱਕ ਇਹ ਫਾਰਮ ਟਰੱਕ ਟਰੈਕਟਰ ਤੇ ਤਿੰਨ ਵੈੜਾਂ ਗਾਵਾਂ ਵਿਕਰੀ ਵਾਲੀਆਂ ਸੀ। ਤੁਹਾਨੂੰ ਸਾਰਾ ਹਿਸਾਬ ਕਿਤਾਬ ਲੈ ਤਾਂ ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ।